ਨਹੀਂ, ਨਹੀਂ, ਬਸ।
ਜ਼ਿਆਦਾ ਤਾਂ ਨਹੀਂ, ਬਚਾਅ ਹੋ ਗਿਆ।
ਨੀਲ ਪੈ ਗਿਆ ਉਹਦੇ।
ਨੀਲ ਪੈ ਗਿਆ?
ਹਾਂ, ਬਸ, ਨਹੀਂ, ਨਹੀਂ, ਆ ਆਪਾਂ ਆਪੇ ਕਰ।
ਦਵਾਈ ਲੈਣ ਚੱਲੀਏ ਫੇਰ?
ਓ ਜੀ, ਇੱਧਰ ਹੁਣ ਵਧਾਈਆਂ, ਭਾਈ ਹੁਣੀ ਆਏ ਆ। ਬੱਲੇ, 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 ਬੱਲੇ। ਉੱਧੇ ਆ ਜਾਓ ਤੁਸੀਂ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। Welcome back to my YouTube channel. ਸੋ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ ਆਪਾਂ ਘਰ ਤੋਂ। ਤੇ ਬਾਕੀ ਸਾਡਾ ਮਨਵੀਰ ਲੰਮੇ ਪਿਆ ਹੋਇਆ, ਕਾਰਟੂਨ ਦੇਖਦਾ ਪਿਆ ਆ। ਮੰਮੀ ਬਾਹਰ ਲੰਮੇ ਪਏ ਹੋਏ ਆ ਤੇ ਵਿਕਰਮ ਗਏ ਹੋਏ ਆ ਆਪਣੇ ਫਰੈਂਡ ਨਾਲ। ਤੇ ਬਾਕੀ ਮੈਂ ਲੱਗੀ ਆ ਮਨਵੀਰ ਦੇ ਜਿਹੜੇ ਕੱਪੜੇ ਸੀਗੇ ਗਰਮ, ਉਹ ਆਪਾਂ ਕੱਢਣ ਲੱਗੇ ਆ। ਤੇ ਜਿਹੜੇ ਇਹਨਾਂ ਚੋਂ ਬਾਬੇ ਦੇ ਲੈ ਕੇ ਜਾਣੇ ਆ, ਉਹ ਵੀ ਕੱਢਣੇ ਆ। ਸੋ ਬਾਕੀ ਜਿਹੜੇ ਕੱਪੜੇ ਆ, ਉਹ ਆਪਾਂ ਰੱਖ ਦੇਣੇ ਆ ਇੱਕ ਪੋਲੀਥੀਨ ਚ ਪਾ ਕੇ, ਤਾਂ ਬੈੱਡ 'ਚ ਰੱਖ ਦੇਣੇ ਆ ਸਾਰੇ ਕੱਪੜੇ ਆ। ਦੇਖ ਸਕਦੇ ਆ ਤੁਸੀਂ ਕਿੰਨੇ ਜ਼ਿਆਦਾ ਕੱਪੜੇ ਆ, ਇਹ ਹੈਗੇ ਸਾਰੇ ਇਹਦੇ ਹੀ ਆ। ਤੇ ਇਹ ਹੁਣ ਜਿਹੜੇ ਕੱਪੜੇ ਆ ਨਾ, ਇਹਨਾਂ ਦਾ ਹੁਣ ਮੈਂ ਕਰਾਂਗੀ ਕਸ਼ੂ ਮਸ਼ੂ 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 ਮਸ਼ੂ। ਮੰਨੂ ਦੇ ਆ ਇਹਨੂੰ ਬਰਥਡੇ ਤੇ ਗਿਫਟ ਦਿੱਤਾ ਸੀਗਾ, ਇਹ ਦਿੱਤਾ ਸੀਗਾ, ਇਹ ਸਾਡੇ ਕਲੋਨੀਆਂ ਵਾਲੇ, ਸੌਰੀ, ਸਾਡੇ ਪਿੰਡ ਵਾਲੇ ਭਾਬੀ ਹੁਣਾਂ ਨੇ ਦਿੱਤਾ ਸੀ। ਤੇ ਮਨਵੀਰ ਦੇ ਜਿਹੜੇ ਕੱਪੜੇ ਆ, ਇਹ ਹੈਗੇ ਬਹੁਤ ਜ਼ਿਆਦਾ, ਦਿਖਦੇ ਹੈ ਨਹੀਂ, ਤੇ ਜੇ ਅਸੀਂ ਪਾਉਣ ਨੂੰ ਲੱਭੀਏ ਤਾਂ ਉਦੋਂ ਸਾਨੂੰ ਪਾਉਣ ਨੂੰ ਲੱਭਦੇ ਨਹੀਂ। ਤਾਂ ਆਹ ਦੇਖੋ, ਇੰਨੇ ਇੰਨੇ ਕੱਪੜੇ ਆ ਸਾਰੇ। ਤੇ ਇਹ ਹੁਣ ਆਪਾਂ ਤਹਿਆਂ ਤੂਹਾਂ ਲਾ ਕੇ ਕੱਪੜਿਆਂ ਦੀਆਂ, ਤੇ ਇਹਨਾਂ ਨੂੰ ਆਪਾਂ ਰੱਖਾਂਗੇ ਸੈਟਿੰਗ ਕਰਕੇ ਵਧੀਆ ਤਰ੍ਹਾਂ, ਕਿ ਵੀ ਜਿਹੜੇ ਇਹ ਕੱਪੜੇ ਆ ਉਹ ਆਪਾਂ ਕਰ ਦਈਏ ਬੈਗ 'ਚ। ਇਹ 'ਚ ਬਸ ਹੋਰ ਕੁਛ ਨਹੀਂ ਆ। ਆ ਮੇਰੀ ਦਵਾਈ ਸੀਗੀ ਖੰਘ ਰੇਸ਼ਾ ਤੋਂ। ਤੇ ਹੁਣ ਮੈਂ ਮਨਵੀਰ ਦੇ ਜਿਹੜੇ ਕੱਪੜੇ ਆ ਸਾਰੇ ਇਹ ਕਰ ਲਵਾਂ, ਫਿਰ ਤੁਹਾਡੇ ਨਾਲ ਆਪਾਂ ਕਰਦੇ ਆਂ ਗੱਲਬਾਤ। ਲਓ ਜੀ, ਮਨਵੀਰ ਦੇ ਕੱਪੜੇ ਜਿਹੜੇ ਆ ਉਹ ਆ ਦੇਖੋ। ਇਹਦੇ ਜਿਹੜੇ ਛੋਟੇ ਕੱਪੜੇ ਹੋ ਗਏ ਆ, ਉਹ ਆਪਾਂ ਕਿਸੇ ਨੂੰ ਦੇ ਦਾਂਗੇ। ਹੋ ਸ਼ੇਰ, ਉਈ। ਹੋ ਸ਼ੇਰ ਆ ਗਿਆ। ਸਾਡਾ ਮੰਨੂ ਸ਼ੇਰ ਆ, ਹਨਾ ਮੰਨੂ? ਸਾਡਾ ਮੰਨੂ ਸ਼ੇਰ ਆ ਸੱਚੀ।
ਹਜੇ ਮੈਂ ਰਸੋਈ ਚੋਂ ਬਰਤਨ ਵਗੈਰਾ ਚੱਕਣੇ ਆ ਜਾਂ ਰਸੋਈ ਦੀ ਸਫਾਈ ਕਰਨੀ ਆ। ਸੋ ਕੰਮ ਬਹੁਤ ਜ਼ਿਆਦਾ ਆ ਤੇ ਵਿਕਰਮ ਕਹਿੰਦੇ ਆ ਕਿ ਅੱਜ ਕਿਤੇ ਜਾਣ ਦਾ ਪਲਾਨ ਆ। ਸੋ ਇੰਨਾ ਨਹੀਂ ਪਤਾ ਕਿੱਥੇ ਜਾਣ ਦਾ ਪਲਾਨ ਆ। ਆਹ ਦੇਖੋ ਜੀ। ਲਓ ਜੀ, ਮੈਂ ਮਾਂਜ ਲਵਾਂ ਭਾਂਡੇ। ਰਸੋਈ 'ਚ ਸਾਰਾ ਹੀ ਖਲਾਰਾ ਪਿਆ ਹੋਇਆ। ਰਸੋਈ ਕਰ ਲਈ ਆਪਾਂ ਸਾਫ਼। ਸੋ ਆਪਾਂ ਹੋ ਜਾਈਏ ਫ੍ਰੀ ਤੇ ਨਹਾ ਧੋ ਕੇ ਫਿਰ ਆਪਾਂ ਕਿਤੇ ਜਾਣਾ ਆ। ਇੱਕ ਤਾਂ ਖਾਂਸੀ ਜਿਹੜੀ ਨਾ, ਉਹ ਨਹੀਂ ਹਟਦੀ। ਕਿੰਨੇ ਦਿਨਾਂ ਤੋਂ ਇਹੀ ਬੜਾ ਬੁਰਾ ਹਾਲ ਹੋਇਆ ਪਿਆ। ਸੋ ਜਿਹੜੇ ਭਾਂਡੇ ਆ, ਆਪਾਂ ਉਹ ਮਾਂਜ ਲਈਏ। ਤੇ ਪਹਿਲਾਂ ਮਨਵੀਰ ਦੇ ਕੱਪੜੇ ਜਿਹੜੇ ਸੀਗੇ, ਉਹ ਸਾਂਭ ਕੇ ਹਟੀ ਆਂ। ਕੱਲ ਅਸੀਂ ਆਪਣੇ ਸਾਂਭੇ ਸੀਗੇ, ਮੈਂ ਆਪਣੇ ਜਿਹੜੇ ਸੀਗੇ ਮੇਰੇ ਪਹਿਲਾਂ ਉਹ ਪਹਿਲਾਂ ਸਾਰੀ ਸੈਟਿੰਗ ਕੀਤੀ ਆ। ਤੇ ਲਓ ਜੀ, ਆਪਾਂ ਬਣਾ ਲਈਏ ਰੋਟੀ, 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 ਰੋਟੀ। ਤੇ ਰਾਈਸ ਵੀ ਬਣੇ ਹੋਏ ਆ, ਦਾਲ ਵੀ ਬਣੀ ਪਈ ਆ। ਸੋ ਸਿਰਫ ਪ੍ਰਸ਼ਾਦੇ ਬਣਾਉਣੇ ਸੀ। ਹਾਂਜੀ, ਕੀ ਆ? ਹਾਂਜੀ, ਕੀ ਆ? ਚੀਜੀ। ਸਾਡਾ ਮੰਨੂ ਗੱਪੀ ਬਹੁਤ ਆ, ਝੂਠ ਬਹੁਤ ਬੋਲਦਾ। ਜਿਵੇਂ ਜਿਵੇਂ ਅਸੀਂ ਬੋਲਾਂਗੇ, ਉਵੇਂ ਉਵੇਂ ਪਿੱਛੇ ਐਕਟਿੰਗ ਕਰੂਗਾ। ਬਸ ਰੋਟੀ ਪ੍ਰਸ਼ਾਦੇ ਬਣਾ ਕੇ ਵਿਕਰਮ ਨੂੰ ਖਵਾ ਕੇ। ਰੋਟੀ ਖਾਣੀ ਆ? ਦਿੰਨੀ ਆ। ਬਾਸ਼ ਬਾਸ਼। ਪੁੱਤ, ਪਾਪਾ ਦੀ ਆ ਚਾਬੀ। ਚਾਬੀ ਪਾਪਾ ਦੀ ਆ, ਠੀਕ ਆ? ਚਾਬੀ ਪਾਪਾ ਦੀ ਆ, ਪਾਪਾ ਨੂੰ ਦੇ ਦਿਓ।
ਦਾਦੀ, ਪਾਪਾ।
ਹੈਂ? ਪਾਪਾ ਨੂੰ ਦੇ ਦਿਓ, ਜਾਓ। ਜਾਓ, ਪਾਪਾ ਨੂੰ ਦਿਓ।
ਦਾਦੀ, ਦਾਦਾ।
ਹਾਂ, ਮਨ ਸਾਡਾ ਸਿਆਣਾ ਗੁੱਡ ਬੁਆਏ ਆ। ਮਨ ਗੁੱਡ ਬੁਆਏ ਆ ਕਿ ਗੰਦਾ ਬੱਚਾ? ਮੈਂ ਤਾਂ ਲੱਗੀ ਸੀ ਬਰਤਨ ਮਾਂਜਣ ਤੇ ਮੈਨੂੰ ਕਹਿਣ ਲੱਗ ਗਏ ਮੈਨੂੰ ਰੋਟੀ ਚਾਹੀਦੀ ਆ, ਭੁੱਖ ਲੱਗੀ ਆ। ਤੇ ਇਹਨਾਂ ਨੂੰ ਮੈਂ ਕਿਹਾ ਚੱਲ ਪਹਿਲਾਂ ਰੋਟੀ ਖਵਾ ਦਵਾਂ, ਕਿਉਂਕਿ ਮੈਨੂੰ ਹੁੰਦਾ ਮੈਂ ਤਾਜ਼ੀ ਤਾਜ਼ੀ ਰੋਟੀ ਉਸੇ ਟਾਈਮ ਬਣਾਵਾਂ। ਸੋ ਹਾਂਜੀ, ਰੋਟੀ ਖਾਣੀ ਤੁਸੀਂ?
ਹਾਂ।
ਓਕੇ।
ਵੀ ਕਰਨਾ।
ਕਿੱਥੇ ਚਾਬੀ?
ਹਾਂ।
ਚਾਬੀ ਕਿੱਥੇ ਆ?
ਲੱਗੀ।
ਪਾਪਾ ਨੂੰ ਦੇ ਜਾਓ।
ਪਾਪਾ।
ਲਓ ਜੀ, ਰੋਟੀ ਬਣ ਚੁੱਕੀ ਆ, ਮਤਲਬ ਬਣੀ ਨਹੀਂ ਹਜੇ, ਫੁਲਕਾ ਫੁਲਕਾ ਬਣਿਆ। ਮੈਂ ਕਿਹਾ ਦੇ ਦਵਾਂ ਪਹਿਲਾਂ ਵਿਕਰਮ ਨੂੰ। ਹਾਏ ਹਾਏ, ਗਰਮ ਬਹੁਤ ਆ। ਅਸੀਂ ਬਣਾਏ ਆ ਚਣੇ। ਚਣੇ, ਚਣੇ।
ਪਾਪਾ ਵੀ।
ਪਾਪਾ ਨੇ ਦੇਤੀ?
ਹਾਂ।
ਓਕੇ।
ਦੋਹਾਨਾ।
ਕਿੱਦਾਂ?
ਦੋਹਾਨਾ। ਦੋਹਾਨਾ।
ਚਲੋ ਜੀ, ਵਿਕਰਮ ਨੂੰ ਰੋਟੀ ਪਾ ਕੇ ਦੇ ਦਈਏ, ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲ। ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ ਤੇ ਹੁਣ ਆਪਾਂ ਬੈਠ ਚੁੱਕੇ ਆ। ਸੋ ਮੇਰੇ ਫੇਸ ਨੂੰ ਇਗਨੋਰ ਕਰਿਓ, ਮੇਰੇ ਬਹੁਤ ਜ਼ਿਆਦਾ ਫੇਸ ਤੇ ਖਰਾਬ ਹੋ ਚੁੱਕਾ ਆ। ਸੋ ਮੈਂ <coughs> ਨਾਰੀਅਲ ਦਾ ਤੇਲ ਵਗੈਰਾ ਵੀ ਲਗਾਨੀ ਆ, ਬਟ ਮੈਨੂੰ ਫਰਕ ਕੁਛ ਨਹੀਂ ਪੈਣ ਦਿਆ। I don't know, ਪਤਾ ਨਹੀਂ ਕੀ ਹੋ ਚੁੱਕਾ ਆ। ਬਾਕੀ ਕੋਈ ਗੱਲ ਨਹੀਂ, ਹੋ ਜੂ ਆਪੀ ਸੈੱਟ। ਤੇ ਮਨਵੀਰ ਸਾਡਾ ਜਿਹੜਾ ਆ ਖੇਡਦਾ ਪਿਆ। ਮੰਨੂ, ਮੰਨੂ, ਆਜੋ, ਆਜੋ। ਮੰਨੂ ਸਾਡਾ ਨਹੀਂ ਤਿਆਰ ਹੁੰਦਾ, ਜਿਹੜੀ ਸਿੱਧੀ ਗੱਲ ਆ ਭਾਈ, ਇਹ ਗੰਦਾ ਬੰਦਾ ਬਣ ਕੇ ਰਹਿੰਦਾ ਆ। ਪੱਪੇ ਹੁਣ ਕਹਿੰਦਾ ਕੱਪੜੇ ਪਾਓ। ਹਾਂਜੀ, ਉਹ ਦੇਖੋ ਕੱਢਣ ਲੱਗਾ। ਕੀ ਕਰਨ ਲੱਗਾ? ਕੱਪੜੇ ਕਿਹੜੇ ਪਾਉਣੇ ਆ? ਨਾ, ਇਹ ਤਾਂ ਭੁੰਡੀਆਂ ਬੈਠਣਗੀਆਂ, ਇਹ ਤਾਂ ਮੱਖੀਆਂ ਪੈਂਦੀਆਂ। ਕਿਹੜੇ ਪਾਉਣੇ ਕੱਪੜੇ ਦੱਸ ਦੋ। ਕੱਪੜੇ ਕਿਹੜੇ ਪਾਉਣੇ ਮੈਨੂੰ ਦੱਸ ਦੋ। ਦਾਈ ਨਹੀਂ ਪੀਣਾ ਨਾ, ਇਹ ਦਾਈ ਨਹੀਂ ਪੀਣੀ, ਇਹ ਦਵਾਈ ਨਹੀਂ ਪੀਣੀ ਪੁੱਤ ਤੁਸੀਂ, ਇਹ ਤੁਹਾਡੀ ਨਹੀਂ ਹੈ, ਮੇਰੀ ਆ। ਓਕੇ, ਮੇਰੀ ਆ ਦਾਈ, ਮੇਰੀ ਆ, ਮੇਰੀ ਆ। ਖਾ ਤੂੰ ਦੇ, ਖਾ ਤੂੰ ਦੇ। ਤੁਹਾਡਾ ਫੋਨ ਕਿੱਥੇ ਆ? ਫੋਨ ਕਿੱਥੇ ਤੁਹਾਡੇ ਵਾਲਾ? ਮੰਨੂ, ਤੁਹਾਡਾ ਫੋਨ ਕਿੱਥੇ ਆ? ਉਹ ਦੇ, ਉਹਦੇ ਕਾਰਟੂਨ, ਉਹਦੇ ਕਾਰਟੂਨ ਲਾ ਦਵਾਂ?
ਨਹੀਂ।
ਟੀਵੀ ਤੇ ਲਾ ਕੇ ਦਵਾਂ? ਟੀਵੀ ਤੇ ਕਿੰਨੇ ਸੋਹਣੇ, ਉਹ ਦੇਖੀ, ਗਾਂ, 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 ਗਾਂ। ਮੰਨੂ ਸਾਡੇ ਨੇ ਗਾਂ ਵੀ ਦੇਖਣੀ ਆ, ਬਿੱਲੀ ਵੀ ਦੇਖਣੀ ਆ, ਸ਼ੇਰ ਵੀ ਦੇਖਣਾ ਆ। ਮੰਨੂ ਸਾਡਾ ਸਾਰਾ ਕੁਝ ਦੇਖਦਾ, ਹਨਾ ਮੰਨੂ?
ਪੱਕੀ।
ਹੈ?
ਪੱਕੀ।
ਪੱਕੀ ਵੀ ਦੇਖਣੀ ਆ? ਅੱਛਾ, ਠੀਕ ਆ। ਕੀ ਪੱਖੀ? ਆ ਜਾਓ ਇੱਥੇ, ਆ ਜਾਓ ਇੱਥੇ ਬੈਠ ਜਾਓ, ਫਿਰ ਦਿੰਨੀ ਆ। ਆ ਜਾਓ ਫਿਰ ਇੱਥੇ ਬੈਠ ਜਾਓ। ਉਹਦੇ ਪੱਕੀ, ਉਹਦੇ ਪੱਕੀ, ਪੱਕੀ, ਪੱਕੀ। ਕੋ ਆ ਵੀ ਆ।
ਨਹੀਂ ਨਹੀਂ, ਬਸ।
ਜ਼ਿਆਦਾ ਤਾਂ ਨਹੀਂ, ਬਚਾਅ ਹੋ ਗਿਆ।
ਨੀਲ ਪੈ ਗਿਆ ਉਹਦੇ।
ਮਨਵੀਰ ਨੀਲ ਪੈ ਗਿਆ।
ਹਾਂ ਬਸ ਆ, ਨਹੀਂ ਨਹੀਂ, ਆ ਆਪਾਂ ਆਪੇ ਕਰ।
ਦਵਾਈ ਲੈਣ ਚੱਲੀਏ ਫੇ?
ਬਸ 2 ਮਿੰਟ ਆਪਾਂ ਕੁੱਟਦੀ ਕੁੱਟੀ ਇਹਨੂੰ, ਕੁੱਟੀ ਇਹਨੂੰ, ਕੁੱਟੀ ਇਹਨੂੰ ਆਪਾਂ।
ਮੈਂ ਭੱਜੇ, ਮੈਂ ਪਹਿਲਾਂ ਇਹਨੂੰ ਕਹਿ ਕੇ ਹਟੀ, ਮੈਂ ਕਿਹਾ ਮਨਵੀਰ ਨਾ ਕਰ, ਨਾ ਕਰ, ਨਾ ਕਰ।
ਚੱਲ ਕੁੱਟਦੇ ਆ, ਚੱਲ ਕੁੱਟਦੇ, ਬਸ ਪਹਿਲਾਂ ਚੁੱਪ ਕਰ ਜਾ।
ਚੱਲ ਚੁੱਪ ਕਰ ਜਾ। ਕਿੰਨੇ ਮਾਇਆ ਤੈਨੂੰ? ਮਾਇਆ ਕਿੰਨੇ ਆ?
ਕਿੰਨੇ ਮਾਰਿਆ? ਕਿੰਨੇ ਮਾਰਿਆ?
ਇਹ ਇਹ ਹੱਪ ਹੱਪ ਹੱਪ।
ਚੁੱਪ ਕਰ ਜਾ। ਕਿੰਨੇ ਮਾਰਿਆ ਦੱਸ, ਚੱਲ ਦੱਸ, ਉੱਤਰ ਕੇ ਦੱਸ, ਉੱਤਰ ਕੇ ਦੱਸ ਕਿੰਨੇ ਮਾਰਿਆ, ਉੱਤਰ ਕੇ ਦੱਸ ਕਿੰਨੇ ਮਾਰਿਆ ਦੱਸ, ਇੱਥੇ ਉੱਤਰ ਕੇ ਦੱਸ ਕਿੰਨੇ ਮਾਰਿਆ, ਕਿੰਨੇ ਮਾਰਿਆ ਦੱਸ।
ਇੱਥੇ ਬੈਠਾ ਕਾਰਟੂਨ ਦੇਖਦਾ ਪਿਆ ਸੀ।
ਬਸ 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 ਮੇਰਾ ਪੁੱਤ, ਕਿੰਨੇ ਮਾਰਿਆ?
ਹੁਣ ਨਹੀਂ ਉਤਰਨਾ ਉਹਨੇ। ਚੱਲ ਤੈਨੂੰ ਮੈਂ ਓਦਾਂ ਕਹਿੰਦੀ, ਮੈਨੂੰ ਕੱਪੜੇ ਪਾ ਲਾ, ਕੱਪੜੇ ਪਾ ਲਾ, ਮੂੰਹ ਹੱਥ ਧੋ ਲਾ। ਨਹੀਂ, ਬਸ ਹਟਦਾ ਹੀ ਨਹੀਂ, ਹਟਦਾ ਹੀ ਨਹੀਂ।
ਨਹੀਂ ਬਸ ਚੁੱਪ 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 ਕਰ, ਚੁੱਪ ਕਰ ਜਾ। ਹੈਂ, ਚੱਲਦੇ ਹਾਂ, ਚੱਲ।
ਹੂੰ
ਡਿੱਗ ਗਿਆ,
ਕਿੰਨੇ ਮਾਇਆ, ਕਿੰਨੇ ਮਾਇਆ ਮੇਰੇ ਪੁੱਤ ਨੂੰ? ਇਹ ਪਹਿਲਾਂ ਕਿੱਥੋਂ ਡਿੱਗਾ ਦੱਸ ਮੈਨੂੰ, ਕਿੱਥੋਂ ਡਿੱਗਾ ਸੀ? ਇੱਥੋਂ ਇੱਥੋਂ ਡਿੱਗਾ?
ਮੇਰੇ ਨੀਲ ਪੈ ਗਿਆ, ਮੱਥੇ ਤੇ ਨੀਲ ਪੈ ਗਿਆ।
ਦਿਖਾ ਦੇ ਮੈਨੂੰ। ਹੁਣ ਦਿਖਾਉਣਾ ਹੀ ਨਹੀਂ ਆ। ਹੁਣ ਮੈਨੂੰ ਦਿਖਾ ਦੇ, ਮੈਨੂੰ ਦਿਖਾ ਦੇ ਮੇਰਾ ਪੁੱਤ।
ਲਿਆ ਦਿਖਾ ਮੈਨੂੰ, ਕੀ ਹੋਇਆ।
ਮੰਨੂ ਗੱਗੂ ਆ, ਹੱਸ ਪਿਆ, ਹੱਸ ਪਿਆ, ਹੱਸ ਪਿਆ। ਕਿੱਥੇ ਹੋਇਆ? ਹੱਸਦਾ ਮਾੜਾ ਜਿਹਾ। ਮੈਂ ਇਹਨੂੰ ਹਰਸਾ ਲਈਏ ਮਾੜਾ ਜਿਹਾ, ਜ਼ਿਆਦਾ ਇਹਨੇ ਜ਼ਿਆਦਾ ਕਰਨ ਲੱਗ ਜਾਣਾ ਨਹੀਂ ਤਾਂ।
ਚੱਲ ਆ ਜਾ ਮੇਰੇ ਤੋਂ, ਆ ਜਾ।
ਚੱਲ ਹੁਣ ਆਪਾਂ ਨਹਾਉਣੇ ਆ, ਠੀਕ ਆ?
ਮਿੱਟੀ ਨਾ ਖਾਈ, ਮਿੱਟੀ ਚੱਕੀ ਨੇ ਹੱਥ ਤੇ।
ਨਹਾਈਏ ਹੁਣ। ਆਦੇ ਕੱਪੜੇ ਤੁਸੀਂ ਆਹ ਦੇਖ ਲਓ, ਸਾਡਾ ਮੁੰਡਾ ਕਿੰਨਾ ਗੰਦਾ ਜੀ, ਸਾਡਾ ਮੁੰਡਾ ਗੰਦਾ ਦੇਖੋ ਬਣਿਆ ਕਿੰਨਾ।
ਆਹ ਗੰਦਾ ਬਣਿਆ ਦੇਖੋ ਜੀ, ਨਹਾਉਂਦਾ ਨਹੀਂ ਇਹ, ਦੇਖੋ ਜੀ ਨਹਾਉਂਦਾ ਨਹੀਂ, ਰੰਗ ਦੇ ਨਾਲ ਹੋਈ ਆ।
ਇਹ ਇਹਦੇ ਮੂੰਹ ਤੇ ਸਾਰੀ ਅਲਰਜੀ ਵੀ ਹੋ ਗਈ ਇਹਦੇ ਖਾ ਖਾ ਕੇ ਇਹਨੇ ਮਿੱਟੀ। ਮੇਰਾ ਪੁੱਤ ਉਦੋਂ ਵੀ ਇਹਦੇ ਇੱਧਰ ਹੀ ਲੱਗੀ ਸੀਗੀ ਨਾ ਸੱਟ,
ਆਹ ਦੋ ਵਾਰੀ ਵੱਜ ਗਈ ਇੱਧਰ ਆ ਦੇ, ਕਿੱਦਾਂ ਰੋਡ ਪੈ ਗਿਆ ਇਹਦੇ।
ਇੱਥੇ ਦੋ ਵਾਰੀ ਲੱਗੀ ਆ ਇਹਦੇ। ਕਰਾਂ ਮੈਂ
ਆ ਇੱਥੇ ਵੱਜੀ, ਦਿਖਾਈ ਇਹਨਾਂ ਨੂੰ।
ਮੈਨੂੰ ਦਿਖਾਇਆ ਬੁੱਗਾ,
ਆਹ ਤੇ ਨੀਲ ਪੈ ਗਿਆ ਇਹਦੇ।
ਨੀਲ ਪੈ ਗਿਆ ਜ਼ਿਆਦਾ, ਉਹ ਨਹੀਂ ਕਰਦਾ ਹੈਗਾ ਇਹ। ਚੁੱਪ ਕਰ, ਮੈਂ ਭੱਜੀ ਆਈ ਉੱਥੋਂ, ਮੈਂ ਮੇਰਾ ਮੁੰਡਾ ਗਿਆ। ਮੈਨੂੰ ਕਿਹਾ ਵੀ, ਮੈਂ ਕਿਹਾ ਮਨਵੀਰ ਨਾ ਕਰ, ਨਾ ਕਰ, ਨਾ ਕਰ, ਇੱਥੇ ਨਹੀਂ ਖੇਡਣ ਵਾਲੀਆਂ ਜਗ੍ਹਾ ਹੈਗੀਆਂ।
ਚੱਲ ਕੋਈ ਨਾ, ਨਿਆਣੇ ਡਿੱਗ ਡਿੱਗ ਕੇ ਵੱਡੇ ਹੁੰਦੇ ਆ।
ਨਹੀਂ ਪੁੱਤ ਯਾਰ, ਮੈਂ ਨੀ ਡਿੱਗ ਡਿੱਗ ਕੇ ਵੱਡਾ ਪਾਉਣਾ ਭਾਈ ਭਾਈ। ਚੁੰਡੀਆਂ ਵੜਦਾ ਸੀ ਪਹਿਲਾਂ, ਚੁੰਡੀਆਂ ਵੱਢੀਆਂ ਇਹਨੇ ਕਿੰਨੀਆਂ ਹੀ।
ਹੈਂ?
ਪਹਿਲਾਂ ਇਹਨੇ ਕਿੰਨੀਆਂ ਚੁੰਡੀਆਂ ਵੱਢੀਆਂ। ਆ ਗਿਆ, ਆ ਗਿਆ ਫੇਰ ਬਾਹਰ।
ਬਾਥਰੂਮ ਕਰਦਾ।
ਕਿੱਥੇ ਆ? ਉਹ ਤੇਰੀ ਨੂੰ ਬਾਥਰੂਮ ਕਰਦਾ। ਉਹਦਾ ਬਾਥਰੂਮ ਕਰਨ ਗਿਆ।
ਕਿੰਨੂੰ?
ਹਾਏ, ਉਦੋਂ ਦਾ ਬਾਥਰੂਮ ਕਰਦੇ ਜਦੋਂ ਕੈਮਰਾ ਮਾਰਨ ਦੇ ਤੇ ਮੈਂ ਇਹ ਦਾਦੀ।
ਕਹਿੰਦਾ ਹੁਣ ਤਾਂ
ਆਏ ਰੱਬਾ, ਇਹ ਵਿੱਚ ਕਰ ਗੱਲਾਂ ਪਏ ਬਾਥਰੂਮ 2 ਕੁ ਦਿਨ ਤੋਂ।
ਪਤਾ ਨਹੀਂ।
ਕੱਲ ਵੀ ਇਹਨੇ ਵਿੱਚ ਹੀ ਕਰ ਦਿੱਤਾ ਬਾਥਰੂਮ। ਮਨਵੀਰ, ਤੂੰ ਦੱਸਦਾ ਕਿਉਂ ਨਹੀਂ ਬਾਥਰੂਮ ਲੱਗਾ ਤੈਨੂੰ ਆਇਆ ਹੁੰਦਾ ਤਾਂ?
ਤੋਮਾ ਚੱਲ ਧੋਈਏ।
ਦੇਖੋ ਜੀ, ਮਨਵੀਰ ਸਾਡਾ ਵਿੱਚ ਹੀ ਕਰਨ ਲੱਗ ਪਿਆ ਬਾਥਰੂਮ, ਪਹਿਲਾਂ ਬਾਹਰ ਕਰਦਾ ਹੁੰਦਾ ਸੀ।
ਕਹਿੰਦਾ ਗੰਦਾ ਬੱਚਾ ਆ ਤੂੰ, ਉੱਥੇ ਬਾਥਰੂਮ ਕਰਕੇ ਆਈਦਾ ਹੁੰਦਾ, ਠੀਕ ਆ? ਚਲੋ ਤੁਹਾਨੂੰ ਧੋ ਕਹਿੰਦਾ ਠੀਕ ਆ।
ਵਿੱਚ ਨਹੀਂ ਕਰਨਾ, ਉੱਥੇ ਜਾ ਕੇ ਕਰਨਾ ਆ। ਉੱਥੇ ਜਾ ਕੇ ਕਰਨਾ, ਵਿੱਚ ਨਹੀਂ ਕਰਨਾ।
ਬਾਥਰੂਮ 'ਚ ਮੈਨੂੰ ਦੱਸਣਾ ਆ, ਠੀਕ ਆ? ਠੀਕ ਆ। ਮੂੰਹ ਦਾ ਹਾਲ ਤੇ ਕੀ ਬਣ ਗਿਆ ਇਹਦਾ।
ਮੂੰਹ ਬਹੁਤ ਖਰਾਬ ਹੋ ਗਿਆ ਯਾਰ ਇਹਦਾ।
ਚਲ ਆਇਆ। ਹਾਂਜੀ, ਆਪਾਂ ਲੱਗੇ ਹੁਣ ਚਾਹ ਬਣਾਉਣ। ਚਾਹ ਚਾਹ ਚਾਹ। ਵਿਕਰਮ ਦੁੱਧ ਲੈ ਕੇ ਆਏ ਸੀਗੇ ਹੁਣੀ ਤੇ ਕਾਫੀ ਟਾਈਮ ਹੋ ਗਿਆ ਗਿਆ ਨੂੰ, ਲੇਟ ਹੋ ਗਏ। ਸੋ ਇਸ ਕਰਕੇ ਮੈਂ ਚਾਹ ਹੁਣ ਰੱਖੀ ਆ। ਮੈਂ ਕਿਹਾ ਵੀ ਜਦੋਂ ਆਣਗੇ ਉਦੋਂ ਚਾਹ ਰੱਖਾਂਗੇ। ਤੇ ਮੈਂ ਆਪਣੇ ਲਈ ਮੰਗਾਈ ਫਰੂਟੀ, ਕਿਉਂਕਿ ਮੈਂ ਚਾਹ ਚੂ ਘੱਟ ਪੀਂਦੀ ਆ, ਇਸ ਕਰਕੇ। ਸੋ ਆਪਾਂ ਚਾਹ ਪੱਤੀ ਵੀ ਪਾਤੀ ਆ, ਹੁਣ ਪਾਵਾਂਗੇ ਖੰਡ। ਖੰਡ ਵੀ ਪਾਤੀ। ਚਲੋ ਜੀ, ਚਾਹ ਸਾਡੀ ਬਣ ਕੇ ਹੋ ਜਾਣੀ ਆ ਤਿਆਰ ਥੋੜੇ ਟਾਈਮ ਤੱਕ। ਹੁਣ ਮੈਂ ਪੀ ਲਵਾਂ ਫਰੂਟੀ। ਮਨਵੀਰ ਸਾਡਾ ਸੌਂ ਚੁੱਕਾ ਆ, ਉਹਦਾ ਤੁਹਾਨੂੰ ਪਤਾ ਸੱਟ ਲੱਗ ਗਈ ਸੀਗੀ, ਉਹਨੂੰ ਫਿਰ ਸਲਾਤਾ ਸੀਗਾ ਤੇ ਹੁਣ ਉਹ ਸੌਂ ਗਿਆ ਆ। ਕੀ ਕਰਦੇ? ਇਹ ਕੀ
ਕੁਛ ਨੀ।
ਕੀ ਸੀ?
ਬਸ ਸਿਰ ਦੁਖਦਾ ਪਿਆ।
ਨੇ ਇਹ ਨਖਰੇ ਵਾ ਮਨਵੀਰ
ਅੱਜ ਕੱਲ ਦਾ ਮੈਨੂੰ ਪਤਾ ਹਿਸਾਬ ਕਿਤਾਬ ਜਿਹਾ ਕਿੱਦਾਂ ਦਾ ਜਾਣਾ।
ਕਿੱਦਾਂ ਦਾ ਆ?
ਇੱਦੇ ਯਾਰ।
ਫਿਰ ਵੀ
ਜ਼ਿੰਦਗੀ ਫਰੂਟੀ ਦੀ।
ਇਹ ਨਹੀਂ ਤੁਹਾਨੂੰ ਮਿਲਣੀ।
ਲੈ ਭਰਾਵਾ, ਖੋਲਣ ਲੱਗਾ ਮੈਂ।
ਨਹੀਂ ਨਹੀਂ, ਮੈਂ ਖੋਲ ਲੈਣੀ ਆਪੀ।
ਨਹੀਂ ਖੋਲਦਾ, ਨਹੀਂ ਖੋਲਦਾ, ਨਹੀਂ ਖੋਲ ਕੇ ਦੇਣਾ ਮੈਂ।
ਨਹੀਂ, ਮੈਂ ਖੋਲ ਲੈਣੀ ਆਪੀ। ਨਹੀਂ, ਮੈਂ ਖੋਲ ਲੈਣੀ, ਖੋਲ ਲੈਣੀ ਮੈਂ ਆਪੀ। ਲੈ ਦੱਸ, ਪੀ ਲੈ
ਸੱਚੀ ਨਹੀਂ ਖਾਂਦਾ, ਨਹੀਂ ਪੀਂਦਾ। ਮੈਂ ਲੈ ਕੇ ਕਹਿੰਦੀ ਦਿੱਤੀ ਆ ਤੇ ਪੀਣ ਨੂੰ ਤਾਂ ਰਾਹ 'ਚ ਵੀ ਪੀ ਸਕਦਾ ਸੀ।
ਤੁਸੀਂ।
ਕੀ ਕਰੀ ਜਾਂਦੀ? ਇੱਕ ਵੱਧ ਨਹੀਂ ਲਿਆ ਸਕਦਾ ਸੀ?
ਨਹੀਂ,
ਦੱਸ।
ਇੱਕ ਵੀ ਘੁੱਟ ਨਹੀਂ ਪੀਣੀ, ਠੀਕ ਹੈ ਨਾ?
ਲੈ ਲੈ।
ਵੇਖੋ, ਜੇ ਪੀਤੀ ਫਿਰ ਦੇਖ ਲਿਓ। ਉਹ ਤੁਹਾਨੂੰ ਅੱਗੇ ਤੋਂ ਤੁਹਾਡੇ ਤੇ ਯਕੀਨ ਨਹੀਂ ਰਹਿਣਾ ਮੈਨੂੰ, ਠੀਕ ਆ?
ਹੈਂ?
ਬਿਲਕੁਲ ਆ ਕੰਮ ਨਾ ਕਰੋ ਇਹਨੂੰ ਹੈ। ਏਦਾਂ ਹੀ ਮੈਂ ਖੋਲਦੀ, ਲਿਆਓ। ਤੁਸੀਂ ਚਾਹ ਪੀਣੀ ਆ? ਚਾਹ ਰੱਖੀ ਤੁਹਾਡੇ ਲਈ ਮੈਂ।
ਆਹੋ ਵੀ।
ਮਹਾਵੀਰ ਭਾਈ ਚਲ ਗਏ ਉਹਦੇ ਲਈ ਭਾਈ।
ਆ ਮਿੱਠੀ ਹੁੰਦੀ, ਕੋੜੀ ਹੁੰਦੀ ਆ?
ਕੀ?
ਆਹ।
ਮਿੱਠੀ ਹੁੰਦੀ ਆ ਉਹ ਕੋਲ।
ਚਾਹ ਮਿੱਠੀ ਹੁੰਦੀ, ਕੋੜੀ ਹੁੰਦੀ ਆ? ਦੋਨੇ ਚੀਜ਼ਾਂ ਮਿੱਠੀਆਂ ਹੁੰਦੀਆਂ, ਬਸ ਠੀਕ ਆ ਵੀ।
ਉਹ ਵੀ ਮਿੱਠੀ ਹੁੰਦੀ ਆ। ਮੈਂ ਕਿਹਾ ਪਤਾ ਨਹੀਂ ਕੀ ਲੱਗੇ ਕਹਿਣ। ਭੁੱਖੂ, ਚਾਹ ਪੀ ਲਓ ਥੋੜੀ।
ਬਸ ਬਸ ਪੀ, ਮੈਂ ਨਹੀਂ ਪੀਣੀ, ਮੈਨੂੰ ਪਸੰਦ ਹੀ ਨਹੀਂ ਹੈਗੀ, ਮੈਂ ਉਹਦੀ
ਪੀ ਲਓ। ਪੀ, ਮੈਂ ਤਾਂ ਆਪ ਓਦਾਂ ਹੀ ਕਰਨ ਡਈ। ਮੈਂ ਭਕਾਈ ਜੀ ਮਾਰ ਦੇਣੀ।
ਚੱਲ ਮੈਂ ਨਹੀਂ ਪੀਣੀ।
ਚਾਹ ਪੀ ਲਓ।
ਨਹੀਂ ਪਸੰਦ ਯਾਰ। ਹਾਈ ਨੀ ਜੱਟ ਦਾ ਕੁੜੇ ਸਹਾਰਾ।
ਗਿਆ ਹੁਣ।
ਵੱਜ ਗਿਆ।
ਬਚ ਗਿਆ।
ਸੱਟ ਕੁੱਟ ਮੈਂ ਕਵਾਂ।
ਅੱਜ ਸਾਡਾ ਨੁਕਸਾਨ ਹੋ ਗਿਆ ਇੰਟਰਨੈਟ।
ਉਹ ਡੱਬਾ ਹੀ ਵੀ ਮੁੱਕ ਗਿਆ ਵੀ, ਉਹ ਲੱਸੀ ਹੋ ਗਿਆ ਕੰਮ, ਕੱਲ ਮੁੱਕ ਜਾਂਦਾ।
ਮੈਂ ਨਾ ਉਹ ਕਦੋਂ ਦਾ ਕਹਿਣ ਨਹੀਂ, ਮੈਂ ਇੰਟਰਨੈਟ ਨਹੀਂ ਚੱਲਦਾ, ਇੰਟਰਨੈਟ ਨਹੀਂ ਚੱਲਦਾ ਇਹ ਕਾਹਤੋਂ?
ਹਾਂ। ਮੈਂ ਵੀ ਪਹਿਲਾਂ ਜਦੋਂ ਲੱਗਾ ਸੀ, ਪਹਿਲਾਂ ਵੀ ਚੱਲਣ ਡਿਆ ਸੀ।
ਮੈਂ ਦੋ ਤਿੰਨ ਵਾਰੀ ਬੰਦ ਕੀਤਾ, ਫਿਰ ਮੈਂ ਟੀਵੀ ਦੇਖਦੀ ਸੀ, ਟੀਵੀ ਵੀ ਨਹੀਂ ਚੱਲਿਆ।
ਹਾਂ।
ਉਹਨੂੰ ਚਲਾਇਆ, ਉਹ ਵੀ ਨਹੀਂ ਚੱਲਿਆ।
ਮੁੱਕ ਗਿਆ ਉਹ।
ਫਿਰ ਤੇ ਦੇਖਿਆ, ਇੱਥੇ ਵੀ ਨਹੀਂ ਚੱਲਿਆ।
ਉਹ ਤਾਂ ਬਲੌਗ ਵੀ ਔਖਾ ਪੈਣਾ ਆ, ਡਾਟਾ ਵੀ 50% ਉੱਡ ਗਿਆ।
ਹੁਣ ਫਿਰ
ਚੰਗਾ ਹੁਣ ਵੀ।
ਹਾਂਜੀ ਵੀ ਚਾਹ ਹੋ ਚੁੱਕੀ ਹੈ ਰੈਡੀ ਸ਼ੈਡੀ, ਤੇ ਆਪਾਂ ਇਹਨਾਂ ਨੂੰ ਦੇ ਦਈਏ ਚਾਹਾਂ ਪਾ ਕੇ। ਚਾਹ ਬਣ ਗਈ ਆ ਤੇ ਹੁਣ ਆਪਾਂ ਰੱਖਾਂਗੇ ਸੇਵੀਆਂ। ਸੇਵੀਆਂ ਮੈਂ ਆਪਣੇ ਲਈ ਸੇਵੀਆਂ ਲੱਗੀ ਬਣਾਉਣ। ਆਹ ਦੇਖੋ ਵੀ, ਮੈਂ ਆਪਣੇ ਲਈ ਸੇਵੀਆਂ ਲੱਗੀ ਬਣਾਉਣ, ਤੁਸੀਂ ਦੇਖ ਸਕਦੇ ਹੋ। ਉਦਣ ਅਸੀਂ ਸੇਵੀਆਂ ਬਣਾਈਆਂ ਸੀਗੀਆਂ, ਪਰ ਉਹ ਵੱਡੀਆਂ ਵੱਡੀਆਂ ਹੀ ਜ਼ਿਆਦੀਆਂ ਸੀਗੀਆਂ। ਹੁਣ ਮੈਂ ਤੋੜ ਤੋੜ ਕੇ ਬਣਾਈਆਂ ਇਹ। ਹੁਣ ਦੇਖੋ ਅੱਜ ਸ਼ਾਇਦ ਸਹੀ ਬਣ ਜਾਏ। ਇਹ 'ਚ ਦੁੱਧ ਹੋਰ ਪਾਉਣ ਦੀ ਲੋੜ ਆ ਲੱਗਦਾ ਮੈਨੂੰ। ਤੇ ਦੁੱਧ ਆਪਾਂ ਹੋਰ ਥੋੜਾ ਬਣਾ ਦਈਏ, ਪਾ ਦਈਏ, ਸੌਰੀ। ਚਲੋ ਵੀ ਇਹ ਬਣ ਕੇ ਥੋੜ੍ਹੇ ਟਾਈਮ ਤੱਕ ਹੋ ਜਾਣੀ ਆ ਤਿਆਰ। ਇਹ 'ਚ ਪਾਵਾਂਗੇ ਹੁਣ ਆਪਾਂ ਮਿੱਠਾ। ਦੇਖੋ ਵੀ ਹੁਣ ਇਹ 'ਚ ਆਪਾਂ ਥੋੜੀ ਜਿਹੀ ਚੀਨੀ ਪਾਵਾਂਗੇ। ਚੀਨੀ ਇਹ ਕਿਉਂਕਿ ਮੇਰਾ ਹਸਬੰਡ ਜਿਹੜਾ ਮਿੱਠਾ ਬਹੁਤ ਜ਼ਿਆਦਾ ਖਾਂਦੇ ਆ, ਮੈਂ ਘੱਟ ਖਾਂਦੀ ਆ। ਮੈਨੂੰ ਇੰਨਾ ਕੁ ਮੰਨਣੀ ਪੈਂਦੀ ਇਹਨਾਂ ਦੀ, ਕਿਉਂਕਿ ਜੇ ਇਹ ਚੀਜ਼ ਨਾ ਖਾਣਗੇ ਫਿਰ ਮੇਰਾ ਵੀ ਨਹੀਂ ਜੀ ਕਰਦਾ ਖਾਣ ਨੂੰ। ਸੋ ਇਸ ਕਰਕੇ। ਬਿੱਕੂ, ਬਿੱਕੂ, ਗੱਲ ਸੁਣਿਓ।
ਹਾਂ।
ਇਹਨੂੰ ਕਹਿਣਾ ਚਾਹ ਪਾ ਲਓ, ਦੇਖਿਓ, ਚਾਹ ਪਾ ਲਓ ਆਪਣੇ, ਚਾਹ ਪਾ ਲਓ ਆਪਣੇ।
ਸਿਰ ਦੁਖਦਾ, ਸੇਮੀਆਂ ਖਾਣ ਨੂੰ ਦਿਲ ਕਰਦਾ।
ਬਹੁਤ ਨਟੰਕੀ ਆ।
ਜੇ ਨਾ ਲਾਵੇਂ ਅੱਡੀ ਨੀ।
ਕੀ?
ਏਦਾਂ ਪੁੰਜੇ ਨਾ ਲਾਵੇਂ ਅੱਡੀ ਨੀ।
ਡਰੈਸ ਤੇ ਡੱਬ ਖੜੱਬੇ।
ਖੜੱਬੇ।
ਵਿਕੂ, ਤੁਹਾਡੀ ਆਵਾਜ਼ ਏਦਾਂ ਦੀ ਹੋਏ, ਹਾਏ।
ਪੰਜੇ ਨਾ ਲਾਵੇ ਹੱਡੇ ਨੇ।
ਤੁਹਾਡੀ ਆਵਾਜ਼ ਕਿੱਦਾਂ ਦੀ ਆ?
ਦਸਤੇ ਡੱਬ ਖੜੱਬੇ ਨੇ। ਪੜਾ ਮੁੰਡੇ ਹੰਦਾ ਠਾਉਣੇ ਨੇ। ਸਾਰੇ ਜਾ ਮੁੰਡੇ ਵਾਲੇ ਨੇ। ਮੁੰਡੇ ਨੂੰ ਅੱਜ ਨੂੰ ਕਹਿੰਦੇ ਆ।
ਅਜਾ ਭਰਾ, ਗਾਣਾ ਨਾ ਖਰਾਬ ਕਰੋ, ਇੰਨਾ ਸੋਹਣਾ ਗਾਣਾ।
ਉਹ ਕੀ ਮਤਲਬ ਕਿ ਲੰਦਿਆ ਅੱਗੇ ਤਾਂ ਜੰਮੇ ਦਾ ਸਟੇ ਨੂੰ ਨਾ ਕੱਪੜੇ ਹੋ ਜਾਣੇ ਮੋੜੇ ਮੋੜੇ ਹੋ ਜਾਂਦੇ ਆ।
ਆ ਗਾਣਾ ਕਿਹੜਾ ਆ? ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ।
ਅੱਜ ਚਾਹ ਵੀ ਲਈ।
ਹੈਲੋ।
ਅਸੀਂ ਤੇ ਤਾਂ ਰੱਖੀ ਜੋੜਦੀ ਕੁੜੀ ਨੀ ਨਾ ਜੋੜਦੀ ਕੁੜੀ।
ਪੇਕਿਆਂ ਚਾਹ ਲਾ ਲੈਣੀ, ਦੇਖੀ ਜਾਇਓ।
ਅੱਜ ਦੀ ਆ ਬਿਸਕੁਟ ਸਾਡੀ ਲੱਗਦੀ।
ਕੀ ਗੱਲ ਆ? ਦਵਾਈ ਨੀ ਲੈ ਕੇ ਆਏ? ਵੀ ਲੱਗ ਗਏ ਬਿੱਕੂ ਗੱਡੀ ਧੋਣ।
ਆ 20% ਗਿਆ।
ਗੱਡੀ, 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 ਗੱਡੀ। ਕਿਹਨਾਂ ਕਿਹਨਾਂ ਦੀ ਗੱਡੀ ਤਾਂ ਤੀ ਗੇੜੀਆਂ ਕੱਢੀ ਜਾਂਦੇ, ਗੇੜੀਆਂ ਹੀ ਕੱਢੀ ਜਾਂਦੇ।
ਧੋ ਲਈ ਅੱਜ ਗੱਡੀ ਮੈਂ ਕਿਹਾ ਆਪਣੀ ਰਾਣੀ ਸੁੰਦਰਾ।
ਰਾਣੀ ਸੁੰਦਰਾ,
ਚਿੱਟੇ ਰੰਗ ਵਾਲੀ।
ਸਾਡੀ ਰਾਣੀ ਸੁੰਦਰਾ ਦੇਖ ਲਓ, ਰਾਣੀ ਸੁੰਦਰਾ।
ਸਰਫ ਦਾ ਥੋੜਾ ਜਿਹਾ ਸ਼ੈਂਪੂ ਦਾ 100 ਉਪਯੋਗ ਕਰਾਂਗੇ।
ਅੱਜ ਮੇਰੇ ਵਾਲੇ ਦਾ ਨਹੀਂ ਹੋ ਸਕਦਾ ਫੇ।
ਜਿਹੜਾ ਜਿਹੜਾ ਲਿਆਂਦਾ ਵਾ 260 ਰੁਪਏ ਵਾਲਾ, ਉਹ 'ਚ ਥੋੜਾ ਜਿਹਾ ਸ਼ੈਂਪੂ ਕੱਢਣ ਦੀ ਕੋਸ਼ਿਸ਼ ਕਰੋ।
ਨਹੀਂ ਜੀ। ਕਿੰਨੇ ਦਾ ਸੀ?
ਕਿੰਨੇ ਦਾ ਪਤਾ ਨਹੀਂ।
380 ਰੁਪਏ ਦਾ ਸੀ।
ਆਹੋ।
200, 200 ਦਾ। ਸ਼ੈਂਪੂ ਚੱਲਣਗੇ ਦੂਜੇ ਪਾਊਚ ਵਾਲੇ। ਆਪਣੇ ਵਾਲਾ ਮੈਂ ਸ਼ੈਂਪੂ ਕਾਹਤੋਂ ਦਵਾਂ? ਸੋ ਜਿਹੜਾ ਸ਼ੈਂਪੂ ਆ ਲੱਗਣਗੇ ਆ ਵਾਲੇ। ਚੱਲੂ ਇਹ।
ਕੋਈ ਆ ਦੇ ਪਾਊਚ।
ਪਹੁੰਚਿਆ।
ਹਾਂ।
ਪਹੁੰਚਿਆ।
ਹਾਂਜੀ।
ਦੇ ਦੇ।
ਇਹ ਗੱਡੀ ਦਾ ਕੱਪੜਾ ਕਿੱਥੇ ਆ?
ਦੇ ਦੋ।
ਗੱਡੀ ਵਾਲਾ ਕੱਪੜਾ ਕਿੱਥੇ ਆ?
ਹੈ?
ਗੱਡੀ ਵਾਲਾ ਕੱਪੜਾ ਕਿੱਥੇ ਆ?
ਉਹ ਬਾਅਦ ਚ ਵੱਜਣਾ।
ਓਕੇ, ਠੀਕ ਆ। ਹੁਣ ਪਹਿਲਾਂ ਕੀ ਇਹਦੇ ਤੇ ਮਾਰੂੰਗੇ?
ਸ਼ੈਂਪੂ।
ਨਹੀਂ, ਕੱਪੜੇ ਦੇ ਨਾਲ, ਕਿਹੜੇ ਕੱਪੜੇ ਨਾਲ ਕਰੂੰਗਾ?
ਆਹ ਕੱਪੜਾ ਕੀ ਹੋਇਆ ਇਹਨੂੰ?
ਇਹ ਕੁਛ ਨਹੀਂ, ਇਹਨੂੰ ਜ਼ਿਆਦਾ ਪਹਿਲਾਂ ਧੋ ਲਓ ਚੰਗੀ ਤਰ੍ਹਾਂ ਤੇ ਮਾੜਾ ਸਰਫ ਵਾਲਾ ਪਾ ਕੇ ਨਾ ਪਾਣੀ ਤੇ ਧੋ ਲਓ। ਓਦਾਂ ਪੋਚਾ ਹੀ ਆ ਇਹ। ਦੇਖੋ ਜੋ ਸ਼ੈਂਪੂ ਕਿੰਨਾ ਹੀ ਹੁੰਦਾ ਆ।
ਇਹਨਾਂ ਦੇ।
ਹਾਂਜੀ।
ਆਹੋ, ਜਿਹੜੇ ਤੂੰ 380 ਦੇ ਉਹ ਲਿਆਂਦੇ ਤੇ ਇਹਦੇ ਨਾਲ ਕਿੰਨੇ ਆਏ ਨੇ, ਇਹ ਨਹੀਂ ਸੋਚਦੀ ਤੂੰ?
ਨਹੀਂ ਜੀ।
ਹੈ?
ਪਤਾ ਨਹੀਂ ਮੈਨੂੰ ਪਾਊਚ ਵਾਲੇ ਆਹ ਵਧੀਆ ਨੀ ਲੱਗਦੇ। ਉਦੋਂ ਮੈਂ ਲਾਏ ਸੀ, ਉਦੋਂ ਮੇਰੇ ਪਤਾ ਕਿੰਨੇ ਸ਼ੈਂਪੂ ਲੱਗੇ? 6। ਗੱਡੀ ਧੋ ਕੇ ਲਾਤਾ।
ਫੋਨ ਮੈਂ ਫੜ ਲੈਣਾ ਸੀ, ਤੂੰ ਮੋਨ ਤੈਨੂੰ ਲਾ ਦੇਣਾ ਮੈਂ।
ਬਾਕ ਆਪਾਂ ਨੂੰ ਬਹਿਣ ਦਾ ਪਤਾ ਹੁੰਦਾ।
ਹਾਂ।
ਬਿੱਕੂ ਕੱਲਾ ਹੀ ਅੱਜ ਕੱਲਾ ਹੀ ਵਿਕਰਮ ਗੱਡੀ ਧੋਂਦਾ ਵਿਚਾਰਾ।
ਇਹ ਕੀ ਹੋਇਆ? ਇਹ ਕਿਹੜੀ ਬਗਾਨੀ ਆ, ਆਪਣੀ ਆ।
ਮੈਂ ਧੋ ਦੇਣੀ, ਮਿੰਟ ਮਾਰਨਾ ਮਿੰਟ। ਬਿੱਕੂ ਉਹ ਟੁੱਟ ਗਿਆ ਇਹਦਾ ਗੱਡੀ ਦਾ।
ਕੀ?
ਆਹਾ ਤੇ ਇੱਧਰਲਾ ਇੱਦਾਂ ਦਾ।
ਉਹ ਕੋਈ ਨੀ, ਲਾਈ ਦੇਣੀ।
ਕਿਉਂ?
ਇਹ ਕਿਹੜੀ ਚੰਗੇ ਲੱਗਦੇ।
ਸੋਹਣੇ ਤਾਂ ਲੱਗਦੇ ਆ। ਦੱਸਿਓ ਵੀ ਗਾਇਸ, ਸੋਹਣੇ ਲੱਗਦੇ ਕਿੱਦਾਂ ਦੇ ਲੱਗਦੇ ਆ? ਇਹ ਕਹਿੰਦੇ ਸੋਹਣੇ ਨੀ ਲੱਗਦੇ। ਬਿੱਕੂ ਸਾਡਾ ਅੱਜ ਗੱਡੀ ਤੋਂ ਕਿੰਨੇ ਟਾਈਮ 'ਚ ਧੋਂਗੇ?
ਨਾ, ਆਪਣੀ ਚੀਜ਼ ਆ, ਮਜੇ ਨਾਲ ਧੋਣੀ ਮੈਂ ਭਰਾਈ।
ਭਰਾਈ।
ਪੰਪ ਨਾ ਦੇ।
ਚਲੋ ਉਹ ਵੀ ਤੁਹਾਡੀ ਪੈਂਟ ਸਾਰੀ ਗੰਦੀ ਹੋ ਜਾਣੀ ਬਿੱਕੂ, ਗਿੱਲੀ ਹੋ ਜਾਣੀ ਆ।
ਕੋਈ ਨਾ। ਕੁਝ ਨਹੀਂ ਹੁੰਦਾ, ਧੋਣੀ ਤਾਂ ਹੈਗੀ ਆ।
ਉਹ ਤੇ ਸ਼ਾਰਟ ਪਾ ਕੇ ਧੋ ਲੈਂਦੇ ਨਾ।
ਅੱਗੇ ਕਿਹੜੇ ਸੂਟ ਪਾ ਕੇ ਧੋਣਾ ਗੱਡੀ?
ਸਾਡੀ ਗੱਡੀ ਦੇਖੋ ਕਿੰਨੀ ਸੋਹਣੀ ਨਿਖਰ ਜਾਣੀ, ਕਿਉਂਕਿ ਇਹ ਧੋਣ ਦੀ ਕਮੀ ਹੁੰਦੀ ਆ, ਪਰ ਓਦਾਂ ਬਹੁਤ ਵਧੀਆ ਨਿਖਰ ਜਾਂਦੀ ਹੈ ਇਹ ਗੱਡੀ।
ਚਿੱਟੀ ਨਿਕਲਦੀ ਆ।
ਹੋਰ।
ਜਦੋਂ ਨਵੀਂ ਖੜੀ ਕੀਤੀ ਹੁੰਦੀ ਆ ਤਾਂ ਰੋਸ਼ਨ ਭਾਈ ਦੀ ਗੱਡੀ ਨਾਲ ਖੜੀ ਕਰਦੀ ਆ।
ਆਹੋ ਆਹੋ ਆਹੋ।
ਕਿਉਂ, ਉਹਨਾਂ ਖਰੀ ਲੱਗਦੀ ਖੜੀ।
ਆਹੋ।
ਸਹੀ ਕਿ ਨਹੀਂ?
ਬਸ ਗੱਡੀ ਸਾਡੀ ਵਾਹਵਾ ਅੱਛੀ ਆ, ਕਿਸਮਤ ਵਾਲੀ ਆ ਗੱਡੀ।
ਉਹਨਾਂ ਖਰੀ ਲੱਗਦੀ, ਉਹਨਾਂ ਖਰੀ ਤਾਂ ਲੱਗਦੀ ਤੂੰ ਰਿਮ ਰੁਮ ਪਏ ਆ ਨਾ।
ਹੂੰ।
ਵੀ ਕਦੇ ਉਹਨੂੰ ਰਿਮ ਪਾ ਤੇ ਬਹੁਤ ਖਰੀ ਲੱਗਣੀ ਪ੍ਰੀਤੀ, ਨਵੇਂ ਮਾਡਲ ਦੀ ਆ ਨਾ ਉਹ।
ਹਾਂ ਹਾਂ।
23 ਮਾਡਲ ਆ, 24 ਮਾਡਲ।
ਆਹੋ, ਉਦਣ ਗੱਡੀਆਂ ਇੱਥੇ ਦੋਨੋਂ ਖੜੀਆਂ ਸੀ ਉਦਣ, ਕਿੱਦਾਂ ਲੱਗਦੇ ਕਿ ਕਿਹਾ ਤਾਂ ਸੀਗਾ ਉਹਨਾਂ ਨੂੰ ਆ ਜਾਓ ਅੱਜ।
ਉਹ ਤਾਂ ਜਹਾਜ਼ ਹੀ ਲੱਗਣਾ। ਆਉਣਾ ਹੀ ਆ ਕਿੰਦੇ ਨਾਲ।
ਹੈਂ?
ਕੀ ਕਹਿੰਦੇ ਹੀ ਆਉਣਾ?
ਕਹਿੰਦੇ ਸੀ ਸ਼ਾਮਾਂ ਨੂੰ ਦੇਖਦੇ ਆ।
ਉਹ ਦੇਖਦੇ ਹੁੰਦੇ ਰੋਜ਼ ਉਹ।
ਸਵੇਰੇ ਕੀਤਾ ਸੀ ਤੜਕੇ ਫੋਨ ਮੈਂ।
ਹੈਂ?
ਸਵੇਰੇ ਜਦ ਤੁਸੀਂ ਗਏ ਨਹੀਂ ਸੀ, ਉਸ ਤੋਂ ਬਾਅਦ ਚ ਕੀਤਾ ਸੀ ਫੋਨ ਮੈਂ।
ਹਾਂ। ਪਰੇ ਹੋਈਆਂ ਸੁਮਰੀ।
ਚਲੋ।
ਦੇਖਤਾ।
ਨਾ, ਇੱਕ ਸਾਈਡ ਇਹਦੀ ਦੇਖਿਓ ਤੇ ਇੱਕ ਸਾਈਡ ਦੇਖਿਓ। ਆਹ ਦੇਖਿਓ, ਬੈਕ ਦੇਖ ਲਓ ਇਹਦੀ। ਇਹ ਇੱਧਰਲੀ ਸਾਈਡ ਦੇਖ ਲਓ, ਇੱਧਰ ਵੀ ਧੋਤੀ ਸੱਚ। ਬਸ ਤੁਸੀਂ ਉਹ ਚੀਜ਼ ਤੇ ਆਹ ਚੀਜ਼ ਦੇਖ ਸਕਦੇ ਹੋ, ਕਿੰਨਾ ਫਰਕ ਪੈ ਗਿਆ ਗੱਡੀ ਧੋਣ ਤੇ। ਸਾਡੀਆਂ ਚਿੜੀਆਂ ਦੇਖਿਆ ਕਿੰਨੀਆਂ ਸੋਹਣੀਆਂ ਲੱਗਦੀਆਂ ਵਿੱਚ ਗੱਡੀ ਦੇ।
ਕੀ?
ਚਿੜੀਆਂ।
ਆਹੋ।
ਮਨੂ ਕਰਦਾ ਹੁੰਦਾ ਚੀ ਚੀ। ਇਹ ਬਿਲਕੁਲ ਡਿੱਗ ਨਾ ਜਾਏ ਤੋਂ। ਆ ਬੈਕ ਸਾਈਡ ਤੋਂ ਧੋ ਦੋ। ਨਾ ਦਾ ਇਹ ਤਾਂ ਪੂਰੇ ਉਹ ਬਣਦੇ ਆ ਦੂਜੇ।
ਗੱਡੀਆਂ ਧੋਣ ਵਾਲੇ। ਕਹਿ ਦੇ, ਕਹਿ ਦੇ।
ਨਹੀਂ।
ਕਹਿ ਦੇ, ਕਹਿ ਦੇ। ਕਹਿਣ ਤਾਂ ਲੱਗੀ ਨਹੀਂ। ਦੂਜੇ ਹੋਰ ਕਿਹੜੇ ਬਣਨਾ ਮੈਂ? ਜਿੱਦਾਂ ਪੋਚਾ ਸਿੱਟਿਆ ਤੂੰ ਇਹੀ ਕਹਿਣਾ ਸੀ। ਪੋਚਾ ਭਰੇ ਸਟਾਈਲ ਜਿਹਾ ਨਾਲ ਸਿੱਟਿਆ ਨਾ।
ਆ ਦੇ ਬਾਈ ਇੱਧਰ ਵੀ। ਓ ਸੌਰੀ। ਆ ਦੇ ਇੱਧਰ ਵੀ। ਆ ਦੇ ਨੀਚੇ। ਬਿੱਕੂ, ਆ ਦੇ। ਇੱਧਰ ਵੀ ਧੋ ਦੋ। ਆ ਦੇ।
ਉਹ ਤੇ ਪਹਿਲਾਂ ਪਾਣੀ ਮਾਰਨਾ।
ਅੱਛਾ। ਲੈ ਮੈਂ ਪਾਣੀ ਪਹਿਲਾਂ।
ਪਾਣੀ ਤੂੰ ਰਹਿਣ ਦੇ ਢੱਕਣ।
ਬਿੱਕੂ ਆਪਣੀ ਆਈ ਤੇ ਆ ਜਾਂਦਾ ਨਾ, ਸਾਰਾ ਹੀ ਕੰਮ ਕਰ ਦਿੰਦੇ ਹੁੰਦੇ।
ਮੰਮੀ ਕਿੰਨਾ ਲੱਗੀ ਆ?
ਪਤਾ ਨਹੀਂ ਮੈਨੂੰ।
ਪੁੱਛੀ ਤਾਂ। ਮੰਮਾ, ਕਿਹਦਾ ਫੋਨ ਆ? ਅੱਛਾ।
ਟਾਇਰਾਂ ਤੇ ਚੜ੍ਹ ਕੇ ਉੱਪਰੋਂ ਵੀ ਕਰ ਰਹੇ ਹੋ।
ਉੱਪਰੋਂ ਨਹੀਂ ਯਾਰ ਹੋਣੀ।
ਬਿੱਕੂ, ਮੈਨੂੰ ਤਾਂ ਖਾਂਸੀ ਨਹੀਂ ਹਟਦੀ, ਬਹੁਤ ਬੁਰਾ ਹਾਲ ਆ, ਗਲਾ ਵੀ ਪੀੜ ਕਰਦਾ ਆ। ਚਲੋ ਉਹ ਵੀ ਗੱਡੀ 2 ਮਿੰਟਾਂ 'ਚ ਧੋਤੀ ਗਈ ਆ, ਹਨਾ?
ਅੱਛਾ, ਵਲੌਗ ਕਿੰਨੇ ਮਿੰਟ ਦਾ ਲੱਗਾ ਵਿੱਚ? 2 ਮਿੰਟ ਦਾ ਲੱਗਾ ਆ?
3 ਮਿੰਟ ਦਾ ਤਾਂ ਵਲੌਗ ਹੀ ਬਣ ਗਿਆ।
ਫੇਰ?
ਹਾਂ।
ਬੜਾ ਸਾਰਾ ਅੱਧੀ ਬਣਾਇਆ, ਰੁਕ ਰੁਕ ਕੇ ਬਣਾਇਆ।
ਯੈਸ। ਦੇਖੋ ਵੀ ਕਿੰਨੀ ਸੋਹਣੀ ਨਿੱਖਰ ਗਈ ਗੱਡੀ।
ਤੇ ਗਾਂਹ ਦੇਖੀ ਕੀ ਬਣਦਾ ਜਦੋਂ ਸਾਫ਼ ਕਰਨੀ।
ਹੈ, ਇੱਕ ਦਿਨ ਅਸੀਂ ਗੱਡੀ ਧੋਤੀ, ਵਿਕਰਮ ਨੇ ਗੱਡੀ ਧੋਤੀ। ਹੈ ਵਿੱਕੂ, ਜਿੱਦਾਂ ਤੁਸੀਂ ਗੱਡੀ ਧੋਤੀ ਸੀ, ਬਾਹਰ ਜਿੱਦਣ ਖੜੀ ਸੀ, ਕਿੱਥੇ ਜਾਣਾ ਸੀ ਆਪਾਂ?
ਆਹੋ।
ਰਾਜਾ ਸਾਹਿਬ ਜਾਣਾ ਸੀ।
ਆਹੋ, ਆਹੋ ਭਰਾਵਾ।
ਇਹ ਜਿਹੜੇ ਗੱਡੀ ਧੋਤੀ, ਏਦਾਂ ਹੀ ਏਦਾਂ ਹੀ ਛੱਡਤੀ। ਕੱਪੜਾ ਮਾਰਿਆ ਹੀ ਨਹੀਂ।
ਤਾਇਆ ਜੀ ਆ ਗਏ ਘਰੇ ਉਦੋਂ।
ਤਾਇਆ ਜੀ ਆ ਗਏ ਸੀ ਉਦਣ ਘਰੇ। ਗੱਡੀ ਤੇ ਕੱਪੜਾ ਮਾਰਿਆ ਨਹੀਂ, ਗੱਡੀ ਏਦਾਂ ਹੀ, ਉਹ ਏਦਾਂ ਹੀ ਜੰਮ ਗਿਆ ਸਾਰਾ ਉੱਪਰ ਉਹਦੇ ਪਾਣੀ ਜਿਹਾ।
ਬਿੱਕੂ, ਚਾਹ ਪੀਤੀ ਨੀ ਤੁਸੀਂ? ਪੀਓ ਚਾਹ ਫੇ। ਮੈਂ ਮਾਰ ਦੂੰਗੀ। ਹੈ? ਚਾਹ ਲੈ ਕੇ ਦਵਾਂ? ਮੰਮੀ ਲੱਗੇ ਹੋਏ ਆ, ਕਰ ਦੇਣੀ। ਆ ਗਏ ਸੋਨੀ ਦੀਦੀ।
ਉਹ ਜੀ ਬਾਹਰੋਂ ਆਏ ਬੰਦੇ ਸਾਡੇ।
ਇੱਕ ਮਿੰਟ, ਤੇ ਤੇਲ ਲਿਆਵਾਂ ਪਹਿਲਾਂ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਭਾਜੀ ਨੂੰ ਕੋਈ, ਰੁਕ ਜਾਓ, ਰੁਕ ਜਾਓ।
ਉਹ ਜੀ ਇੱਧਰ ਹੁਣ ਵਧਾਈਆਂ, ਭਾਈ ਹੁਣੀ ਆਏ ਆ। ਬੱਲੇ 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 ਬੱਲੇ।
ਮੈਨੂੰ ਪੈਸੇ ਨਹੀਂ ਚਾਹੀਦੇ।
ਉੱਦੇ ਆਇਓ ਤੁਸੀਂ। ਲੋ ਜੀ, ਭਾਈ ਹੁਣੀ ਸਾਡੇ ਆ ਗਏ ਆ ਬਾਹਰੋਂ। ਤੁਸੀਂ ਦੀਦੀ ਨੂੰ ਤਾਂ ਸਾਰੇ ਜਾਣਦੇ ਹੀ ਹੋ। ਦੀਦੀ, ਤੁਹਾਨੂੰ ਤਾਂ ਸਾਰੇ ਜਾਣਦੇ ਹੀ ਆ, ਭਾਈ ਨੂੰ ਨਹੀਂ ਜਾਣਦੇ ਸੀ। ਭਾਈ ਹੁਣੀ ਆਏ ਆ ਬਾਹਰੋਂ। ਭਾਈ ਆ ਗਏ ਹੋ? ਕਿੱਦਾਂ ਦਾ ਲੱਗਾ ਇੰਡੀਆ ਜਾ ਕੇ? ਵਧੀਆ ਭਾਈ? ਬਾਬਾ ਕੱਲ ਆਏ ਨਾ? ਚਲੋ ਆਜੋ। ਮੁੰਡਾ ਜੀ ਸੁੱਤਾ ਹਜੇ। ਚਲੋ ਆਜੋ ਬਾਈ ਜੀ। ਹੁਣ ਭਾਈ ਨਾਲ ਕੰਟੈਂਟ ਹੀ ਮਿਲਿਆ ਕਰਨੇ ਨਵੇਂ ਨਵੇਂ ਮੈਨੂੰ ਹੁਣ, ਹੈਨਾ?
ਲੋ ਜੀ, ਦੀਦੀ ਹੁਣੀ ਲੱਗੇ ਨਿਆਜ਼ ਲਿਆਉਣ, ਨਿਆਜ਼।
ਕੀ ਰੱਖੀ ਸੀ?
ਮੈਂ ਤਾਂ ਉਹਦੇ ਚ ਪਾਣੀ ਕੌਲੀ ਚ, ਹਨਾ?
ਨਹੀਂ, ਸਾਰੀ ਰੱਖ ਲਾ।
ਕਿਉਂ?
ਦੋ ਲਿਫਾਫੇ ਆ। ਇੱਕ ਰੱਖ ਲਓ।
ਅੱਛਾ, ਅੱਛਾ। ਠੀਕ ਆ।
ਤੁਸੀਂ ਖਾ ਲਓ, ਨਿਆਣੇ ਨੂੰ ਦੇ ਦਿਓ।
ਦੇਖੋ, ਆਪਾਂ ਗਰਮ ਗਰਮ ਨਿਆਜ਼ ਲੱਗੇ ਖਾਣ, ਨਿਆਜ਼ ਦਾ ਪ੍ਰਸ਼ਾਦ।